ਹੁਣ ਤੁਸੀਂ ਦੱਸਿਓ, ਪਿੰਡ ਦੇ ਲੋਕਾਂ ਨੇ ਤੇ ਪਿੰਡ ਦੀ ਪੰਚਾਇਤ ਨੇ ਅੰਮ੍ਰਿਤਧਾਰੀ ਸਰਪੰਚ ਵਾਲੇ ਮੁੱਦੇ ਤੇ ਫੈਸਲਾ ਸਹੀ ਲਿਆ ਜਾਂ ਗਲਤ ਲਿਆ? ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਅੱਜ ਇਸ ਵਕਤ ਤੱਕ ਦੇ ਤਿੰਨ ਵੱਡੇ ਮੁੱਦੇ ਨੇ ਤੇ ਪਹਿਲਾ ਵੱਡਾ ਮੁੱਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਦੇ ਵਾਰੰਟ ਨਿਕਲ ਸਕਦੇ ਨੇ, ਸੰਮਣ ਹੋ ਸਕਦੇ ਨੇ। ਮਾਮਲਾ ਸੱਚਮੁੱਚ ਬਹੁਤ ਵੱਡਾ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜਾ ਵੱਡਾ ਮੁੱਦਾ ਹੈ ਕਿ ਪਿੰਡ ਦੇ ਪੰਚਾਇਤ ਨੇ ਅੰਮ੍ਰਿਤਧਾਰੀ ਸਰਪੰਚ ਦੇ ਮੁੱਦੇ ਤੇ ਬਹੁਤ ਵੱਡਾ ਫੈਸਲਾ ਲਿਆ। ਔਰ ਤੀਜਾ ਮੁੱਦਾ ਹੈ ਕਿ ਅੰਮ੍ਰਿਤ ਛਕਿਆ ਹੋਣ ਕਰਕੇ, ਸ੍ਰੀ ਸਾਹਿਬ ਪਾਇਆ ਹੋਣ ਕਰਕੇ ਇੱਕ ਬਹੁਤ ਨਾਮੀ ਕਿਸਾਨ ਆਗੂ ਨੂੰ ਦਿੱਲੀ ਦੀ ਮੈਟਰੋ ਦੇ ਵਿੱਚ ਨਹੀਂ ਚੜ੍ਹਨ ਦਿੱਤਾ ਗਿਆ। ਉੱਥੇ ਰੌਲਾ ਪਿਆ। ਤਿੰਨੇ ਮੁੱਦਿਆਂ ਤੇ ਗੱਲ ਕਰਦੇ ਹਾਂ। ਤੁਸੀਂ ਵੀ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਆ ਕਰੋ। ਤੇ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜੇ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਜਿਹੜਾ ਘੰਟੀ ਵਾਲਾ, ਬੈਲ ਵਾਲਾ ਬਟਨ ਹੈ, ਉਹ ਦੱਬ ਦਿਓ, ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਸਹੀ ਟਾਈਮ ਤੇ ਪਹੁੰਚਦੀ ਰਹੇ। ਪਹਿਲਾ ਮੁੱਦਾ, ਪਿਛਲੇ ਦਿਨੀਂ ਇੱਕ ਬਹੁਤ ਵੱਡਾ ਮਾਮਲਾ ਵਾਪਰਿਆ ਸੀ, ਜਦੋਂ 15 ਅਗਸਤ ਦੇ ਮੁੱਦੇ ਦੇ, 15 ਅਗਸਤ ਮਨਾਉਣ ਵਾਲਾ ਜਿਹੜਾ ਸਮਾਗਮ ਕੀਤਾ ਗਿਆ ਲਾਲ ਕਿਲੇ ਤੇ, ਉੱਥੇ ਪੰਜਾਬ ਦੇ ਨਾਭਾ ਬਲਾਕ ਦੇ ਕਾਲਸਨਾ ਪਿੰਡ ਦੇ ਸਰਪੰਚ ਗੁਰਧਿਆਨ ਸਿੰਘ ਨੂੰ ਬੁਲਾਇਆ ਗਿਆ ਸੀ। ਬੁਲਾਇਆ ਇਸ ਕਰਕੇ ਗਿਆ ਸੀ ਕਿਉਂਕਿ ਉਹਨੇ ਪਿੰਡ ਦੇ ਵਿੱਚ ਕੰਮ ਬਹੁਤ ਵਿਲੱਖਣ ਤੇ ਵਧੀਆ ਕੀਤੇ ਸੀ ਤੇ ਉਹਦੇ ਕੰਮਾਂ ਕਰਕੇ ਉਹਨੂੰ ਸਨਮਾਨਿਤ ਕਰਨਾ ਸੀ 15 ਅਗਸਤ ਦੇ ਉੱਪਰ। ਔਰ ਫਿਰ ਉੱਥੇ ਕਰਤੂਤ ਕੀ ਕੀਤੀ ਗਈ? ਕਰਤੂਤ ਇਹ ਕੀਤੀ ਗਈ ਕਿ ਬੁਲਾ ਕੇ ਤੇ ਫਿਰ ਉਸ ਅੰਮ੍ਰਿਤਧਾਰੀ ਸਰਪੰਚ ਨੂੰ ਅੰਦਰ ਨਹੀਂ ਵੜਨ ਦਿੱਤਾ, ਅੰਦਰ ਨਹੀਂ ਐਂਟਰ ਕਰਨ ਦਿੱਤਾ। ਕਹਿੰਦੇ, ਤੁਸੀਂ ਸ੍ਰੀ ਸਾਹਿਬ ਪਾਇਆ, ਕਿਰਪਾਨ ਪਾਇਆ, ਤੇ ਜਾਂ ਇਹ ਲਾਹੋ ਤੇ ਜਾਂ ਫਿਰ ਤੁਸੀਂ ਬਾਹਰ ਹੀ ਵਾਪਸ ਜਾਓ। ਉਹਦੇ ਕੋਲੋਂ ਦੋ ਰਾਹ ਸੀ, ਇੱਕ ਤਾਂ ਉਹ ਲਾਹ ਦਿੰਦਾ ਤੇ ਅੰਦਰ ਜਾਂਦਾ, ਦੂਜਾ ਰਾਹ ਸੀ ਕਿ ਵਾਪਸ ਚਲਾ ਜਾਂਦਾ। ਤਾਂ ਉਹਨੇ ਫੈਸਲਾ ਚੁਣਿਆ ਵੀ ਮੈਂ ਸ੍ਰੀ ਸਾਹਿਬ ਨਹੀਂ ਲਾਹੁਣਾ, ਮੈਂ ਵਾਪਸ ਚਲਾ ਜਾਊਂਗਾ। ਹੁਣ ਇਹ ਮਾਮਲਾ ਕਿੱਥੇ ਜੁੜਿਆ? ਮਾਮਲਾ ਧਾਰਮਿਕ ਘੱਟ ਗਿਣਤੀਆਂ ਨਾਲ ਇਨਸਾਫ ਨਾਲ ਜੁੜਿਆ। ਭਾਰਤ ਦੇ ਵਿੱਚ ਜਿੰਨੇ ਵੀ ਧਾਰਮਿਕ ਘੱਟ ਗਿਣਤੀਆਂ ਨੇ, ਉਹ ਸਿੱਖ ਨੇ, ਉਹ ਮੁਸਲਮਾਨ ਨੇ, ਜਿੰਨੇ ਵੀ ਧਾਰਮਿਕ ਘੱਟ ਗਿਣਤੀਆਂ ਨੇ, ਉਹਨਾਂ ਦਾ ਮੁੱਦਾ ਬਹੁਤ ਗੰਭੀਰ ਤੇ ਵੱਡਾ। ਭਾਰਤ ਦੇ ਅੰਦਰ ਹਮੇਸ਼ਾ ਇਹ ਗੱਲ ਉੱਠਦੀ ਰਹੀ ਹੈ ਕਿ ਧਾਰਮਿਕ ਘੱਟ ਗਿਣਤੀਆਂ ਦੇ ਨਾਲ ਵਿਤਕਰਾ ਕੀਤਾ ਜਾਂਦਾ, ਜਾਣ ਬੁੱਝ ਕੇ ਉਹਨਾਂ ਦੇ ਨਾਲ ਗਲਤ ਵਿਹਾਰ ਕੀਤਾ ਜਾਂਦਾ। ਔਰ ਇਸੇ ਤਰ੍ਹਾਂ ਦੀ ਇਹ ਉਦਾਹਰਣ ਹੈ, ਉਹ ਸਰਪੰਚ ਵਾਪਸ ਆ ਗਿਆ।
ਉਸ ਤੋਂ ਬਾਅਦ ਫਿਰ ਹੁਣ ਅੱਜ ਪਿੰਡ ਦੀ ਪੰਚਾਇਤ ਗ੍ਰਾਮ ਸਭਾ ਇਕੱਠੀ ਹੋਈ ਆ, ਲੋਕ ਇਕੱਠੇ ਹੋਏ ਪਿੰਡ ਕਾਲਸਨਾ 'ਚ, ਔਰ ਉੱਥੇ ਉਹਨਾਂ ਨੇ ਇੱਕ ਵੱਡਾ ਮਤਾ ਪਾਇਆ, ਜਿਹੜਾ ਪਿੰਡ ਦੀ ਪੰਚਾਇਤ ਨੂੰ ਪਹਿਲਾਂ, ਸਰਪੰਚ ਨੂੰ ਪਹਿਲਾਂ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਇੱਕ ਇਨਾਮ ਭੇਜਿਆ ਸੀ, ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਇਹ ਇਨਾਮ ਵਾਪਸ ਕਰਨਾ। ਪਿੰਡ ਦੇ ਸਰਪੰਚ ਗੁਰਧਿਆਨ ਸਿੰਘ ਨੇ ਦੱਸਿਆ, ਉਹ ਕਹਿੰਦਾ ਜੇਕਰ ਸਾਡੀ ਕੋਈ ਕਦਰ ਹੀ ਨਹੀਂ, ਸਾਡਾ ਕੋਈ ਮਾਨ ਸਨਮਾਨ ਨਹੀਂ, ਸਾਨੂੰ ਘੱਟ ਗਿਣਤੀਆਂ ਦੇ ਨਾਲ ਕੀਤਾ ਹੀ ਆ ਵਿਹਾਰ ਜਾਣਾ ਵਿਤਕਰਾ, ਤੇ ਫਿਰ ਅਸੀਂ ਇਹ ਸਨਮਾਨ ਜਿਹੜੇ ਆ ਇਹ ਨਹੀਂ ਲੈਣੇ। ਉਹ ਜਿਵੇਂ ਇੱਕ ਅਸੀਂ ਗੱਲ ਪੁਰਾਣੇ ਸਮੇਂ ਤੋਂ ਸੁਣਦੇ ਹਾਂ ਕਿ ਸਿੰਘ ਮਾਰਦੇ ਠੋਕਰ ਤਖਤਾਂ ਤਾਜ਼ਾਂ ਨੂੰ, ਤੇ ਜਦੋਂ ਉਹ ਗੁਰੂ ਸਾਹਿਬਾਨਾਂ ਵਾਲੀ ਸੱਚੀ ਸੋਚ ਜਿਹੜੀ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ, ਬਾਬਾ ਬੰਦਾ ਬਹਾਦਰ ਹੋਰਾਂ ਨੇ ਸਾਡੇ ਅੰਦਰ ਇੱਕ ਅਣਖ ਤੇ ਗੈਰਤ ਵਾਲੀ ਦਿੱਤੀ ਹੈ, ਉਹ ਜੇ ਸਾਡੇ ਅੰਦਰ ਜਾਗ ਪਏ ਤਾਂ ਸੱਚਮੁੱਚ ਤਖਤਾਂ ਤੇ ਤਾਜਾਂ ਨੂੰ ਠੋਕਰ ਮਾਰ ਦਿੱਤੀ ਜਾਂਦੀ ਹੈ। ਭਾਵੇਂ ਕਿ ਕੁਝ ਲੋਕ ਐਦਾਂ ਦੇ ਵੀ ਤੁਸੀਂ ਵੇਖ ਸਕਦੇ ਹੋ ਜਿਹੜੇ ਮਾੜੀ ਮਾੜੀ ਗੱਲ ਤੇ ਰਾਜਨੇਤਾਵਾਂ ਦੇ, ਸਿਆਸੀ ਲੀਡਰਾਂ ਦੇ ਤਲਵੇ ਚੱਟਣ ਤੱਕ ਜਾਂਦੇ ਨੇ। ਉਹ ਤਖਤਾਂ ਤਾਜਾਂ ਨੂੰ ਠੋਕਰ ਮਾਰਨਾ ਤਾਂ ਦੂਰ, ਉਹ ਤਾਂ ਪਿੰਡ 'ਚ ਆਏ ਕਰਪਟ ਭ੍ਰਿਸ਼ਟ ਲੀਡਰਾਂ ਦੇ ਪਿੱਛੇ ਪਿੱਛੇ ਤੁਰੇ ਫਿਰਦੇ ਨੇ। ਪਰ ਇੱਥੇ ਵੱਡਾ ਫੈਸਲਾ ਲਿਆ। ਇਸ ਮਾਮਲੇ ਦੇ ਉੱਪਰ ਤੁਸੀਂ ਕੀ ਕਹੋਗੇ, ਕੀ ਸਹੀ ਫੈਸਲਾ ਲਿਆ ਜਾਂ ਗਲਤ ਲਿਆ ਪਿੰਡ ਦੀ ਪੰਚਾਇਤ ਨੇ ਤੇ ਸਰਪੰਚ ਨੇ? ਦੂਜਾ ਇੱਕ ਮਾਮਲਾ ਰਾਤ ਹੀ ਹੋਰ ਵਾਪਰ ਗਿਆ। ਇੱਕ ਬਹੁਤ ਮਸ਼ਹੂਰ ਕਿਸਾਨ ਆਗੂ ਹੈ ਬਲਦੇਵ ਸਿੰਘ ਸਰਸਾ, ਜਿਹੜਾ ਜਦੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਦੇ ਨਾਲ ਉੱਥੇ ਰਿਹਾ। ਤਾਂ ਬਲਦੇਵ ਸਿੰਘ ਸਰਸਾ, ਉਹਨੇ ਰਾਤ ਵੀਡੀਓ ਪਾਈ, ਉਹ ਦਿੱਲੀ ਦੇ ਵਿੱਚ ਮੈਟਰੋ ਟ੍ਰੇਨ 'ਚ ਚੜ੍ਹਨ ਲੱਗਿਆ ਸੀ, ਤਾਂ ਮੈਟਰੋ ਟ੍ਰੇਨ ਦੇ ਵਿੱਚ ਉਹਨੂੰ ਚੜ੍ਹਨ ਨਹੀਂ ਦਿੱਤਾ ਗਿਆ। ਕਹਿੰਦੇ ਤੁਸੀਂ ਸ੍ਰੀ ਸਾਹਿਬ ਪਾਇਆ, ਕਿਰਪਾਨ ਪਾਈ ਹੈ। ਹੁਣ ਤੁਸੀਂ ਦੱਸੋ ਕੀ ਇਹ ਸਹੀ ਹੋ ਰਿਹਾ? ਕੀ ਭਾਰਤ 'ਚ ਚੱਲ ਰਹੀ ਮੈਟਰੋ ਵਾਲਿਆਂ ਨੂੰ ਨਹੀਂ ਪਤਾ ਕਿ ਭਾਰਤ ਦੇ ਵਿੱਚ ਇੱਕ ਸਿੱਖ ਧਰਮ ਵੀ ਹੈਗਾ ਤੇ ਸਿੱਖ ਧਰਮ ਦੀ ਇੱਕ ਅੰਮ੍ਰਿਤਧਾਰੀਆਂ ਦੀ ਇੱਕ ਜ਼ਰੂਰੀ ਨਿਸ਼ਾਨੀ ਹੈ ਸ੍ਰੀ ਸਾਹਿਬ, ਕਿਰਪਾਨ, ਔਰ ਇਹ ਬਹੁਤ ਅਹਿਮ ਜ਼ਰੂਰੀ ਹਿੱਸਾ ਹੈ ਅੰਮ੍ਰਿਤਧਾਰੀ ਦਾ? ਪਤਾ ਹੈ। ਮੈਂ ਇੱਕ ਦਿਨ ਅੱਗੇ ਵੀ ਪੁੱਛਿਆ ਸੀ, ਜਦੋਂ 15 ਅਗਸਤ ਦੇ ਉੱਪਰ ਜਿਹੜੇ ਅਫਸਰਾਂ ਨੇ ਰੋਕਿਆ ਸੀਗਾ ਗੁਰਧਿਆਨ ਸਿੰਘ ਸਰਪੰਚ ਨੂੰ, ਵੀ ਉਹਨਾਂ ਅਫਸਰਾਂ ਨੂੰ ਭਲਾ ਇੰਨੀ ਅਣਜਾਣਤਾ ਸੀ, ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਸਿੱਖ ਧਰਮ ਦਾ ਇੱਕ ਅਹਿਮ ਹਿੱਸਾ ਹੈ? ਤਾਂ ਮੇਰਾ ਮੰਨਣਾ ਹੈ ਕਿ ਪਤਾ ਪੁਤਾ ਸਭ ਕੁਝ ਹੈ, ਜਾਣ ਬੁੱਝ ਕੇ ਕਈ ਵਾਰ ਕੀਤਾ ਜਾਂਦਾ। ਧਾਰਮਿਕ ਘੱਟ ਗਿਣਤੀਆਂ ਦੇ ਪ੍ਰਤੀ ਜਿਹੜਾ ਵਿਵਹਾਰ ਹੈ ਉਹ ਦਿਖਾਇਆ ਜਾਂਦਾ, ਮੁਸਲਮਾਨ ਭਰਾਵਾਂ ਦੇ ਪ੍ਰਤੀ ਵੀ, ਸਿੱਖਾਂ ਦੇ ਪ੍ਰਤੀ ਵੀ। ਦੇਖੋ, ਅਸੀਂ ਤਾਂ ਸਾਰੇ ਧਾਰਮਿਕ ਭਾਈਚਾਰਿਆਂ ਦਾ ਕਰਦੇ ਹਾਂ ਸਤਿਕਾਰ, ਚਾਹੇ ਉਹ ਹਿੰਦੂ ਭਾਈਚਾਰਾ ਹੈ ਤੇ ਚਾਹੇ ਕੋਈ ਵੀ ਹੈ। ਪਰ ਜਦੋਂ ਆ ਵਿਹਾਰ ਹੁੰਦਾ ਤਾਂ ਫਿਰ ਇੱਥੇ ਸਵਾਲ ਉੱਠਦਾ ਨਿਆਂ ਦਾ, ਇਨਸਾਫ ਦਾ, ਬਰਾਬਰੀ ਦਾ, ਵਿਤਕਰੇ ਦਾ। ਇਹ ਬਹੁਤ ਅਹਿਮ ਸਵਾਲ ਹੈ।
ਹੁਣ ਦੇ ਵਿਦੇਸ਼ਾਂ ਦੇ ਵਿੱਚ ਜਦੋਂ ਅਸੀਂ ਸੁਣਦੇ ਹਾਂ, ਉੱਥੇ ਵੀ ਪਾਰਲੀਮੈਂਟ ਦੇ ਵਿੱਚ ਵੀ ਜਿਹੜੇ ਢੇਸੀ ਵਰਗੇ ਸਾਡੇ ਸਿੱਖ ਐਮਪੀ ਜਿੱਤ ਕੇ ਗਏ ਹੋਏ ਨੇ, ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਯੂਕੇ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਉੱਥੇ ਵੀ ਉਹਨਾਂ ਨੂੰ ਸ੍ਰੀ ਸਾਹਿਬ ਦੇ ਸਮੇਤ ਅੰਦਰ ਪਾਰਲੀਮੈਂਟ ਦੇ ਜਾਣ ਦਿੱਤਾ ਜਾਂਦਾ। ਸਾਡੇ ਦੇਸ਼ ਦੀ ਪਾਰਲੀਮੈਂਟ 'ਚ ਜਿੰਨੇ ਅੰਮ੍ਰਿਤਧਾਰੀ ਜਿੱਤ ਕੇ ਐਮਪੀ ਗਏ, ਉਹਨਾਂ ਨੂੰ ਸਮੇਤ ਸ੍ਰੀ ਸਾਹਿਬ ਜਾਣ ਦਿੱਤਾ ਜਾਂਦਾ। ਆਹ ਦੇਖੋ, ਐਮਪੀ ਸਿਮਰਨਜੀਤ ਸਿੰਘ ਮਾਨ ਹੈ, ਐਮਪੀ ਬਣਿਆ, ਉਹ ਕਿੰਨੀ ਵਾਰ ਬਣਿਆ, ਪਾਰਲੀਮੈਂਟ ਜਾਂਦਾ ਰਿਹਾ, ਸ੍ਰੀ ਸਾਹਿਬ ਦੇ ਨਾਲ ਜਾਂਦਾ ਰਿਹਾ। ਪਰ ਆਹ ਹੁਣ ਮੈਟਰੋ ਵਾਲੇ ਨਹੀਂ ਵੜਨ ਦਿੰਦੇ, ਜਾਂ 15 ਅਗਸਤ ਤੇ ਸਨਮਾਨਿਤ ਕਰਨ ਲਈ ਬੁਲਾਇਆ ਤੇ ਬਾਅਦ ਚ ਵੜਨ ਨਹੀਂ ਦਿੱਤਾ। ਇਹ ਮਾਮਲੇ ਛੋਟੇ ਨਹੀਂ ਗੇ, ਗੰਭੀਰ ਮਾਮਲੇ ਨੇ, ਸੋਚਣ ਵਿਚਾਰਨ ਦੀ ਮੰਗ ਕਰਦੇ ਨੇ। ਔਰ ਸਭ ਤੋਂ ਵੱਡਾ ਸਵਾਲ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ, ਜਿਹੜੇ ਭਾਜਪਾ ਦੇ ਵਿੱਚ ਇਹ ਪੱਗਾਂ ਵਾਲੇ ਗਏ ਹੋਏ ਨੇ, ਇਹ ਕੀ ਕਰਦੇ ਨੇ? ਕੈਪਟਨ ਅਮਰਿੰਦਰ, ਇਹ ਮਨਪ੍ਰੀਤ ਬਾਦਲ, ਇਹ ਰਾਣਾ ਗੁਰਮੀਤ ਸਿੰਘ ਸੋਢੀ, ਇਹ ਫਤਿਹ ਜੰਗ ਬਾਜਵਾ, ਇਹ ਸਾਰੇ ਆਪਣੇ ਆਪ ਨੂੰ ਸਿੱਖ ਸਰਦਾਰ ਮੰਨਦੇ ਨੇ। ਇਹਨਾਂ ਦੀ ਜ਼ਬਾਨ ਖੁੱਲੀ? ਇਹਨਾਂ ਨੇ ਚੂੰ ਵੀ ਕੀਤੀ? ਇਹਨਾਂ ਨੇ ਭੋਰਾ ਵੀ ਆਵਾਜ਼ ਕੱਢੀ ਹੈ ਵੀ ਭਾਈ ਇਹ ਗਲਤ ਕੀਤਾ? ਕਿਉਂ ਇੱਕ ਅੰਮ੍ਰਿਤਧਾਰੀ ਨੂੰ ਤੁਸੀਂ ਅੰਦਰ ਸ੍ਰੀ ਸਾਹਿਬ ਕਰਕੇ ਨਹੀਂ ਜਾਣ ਦਿੱਤਾ? ਜਾਂ ਤਾਂ ਹੋਵੇ ਨਾ ਵੀ ਭੁਲੇਖਾ ਹੈ, ਵੀ ਕੋਈ ਪਤਾ ਨਹੀਂਗਾ, ਪਹਿਲੀ ਵਾਰ ਕਿਸੇ ਨੇ ਸ੍ਰੀ ਸਾਹਿਬ ਪਾਇਆ। ਜਦੋਂ ਦਾ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ, ਉਦੋਂ ਤੋਂ ਸ੍ਰੀ ਸਾਹਿਬ ਪਾਉਣਾ ਪੰਜ ਕਕਾਰਾਂ ਦੇ ਵਿੱਚ ਸ਼ਾਮਲ ਹੈ। ਭਾਰਤ ਸਰਕਾਰ ਨੂੰ ਪਤਾ, ਸਾਰੀਆਂ ਸੂਬਾ ਸਰਕਾਰਾਂ ਨੂੰ ਪਤਾ, ਪਰ ਆਹ ਨਵਾਂ ਕੰਮ ਜ਼ਿਆਦਾ ਹੀ ਫੈਲ ਗਿਆ। ਰਾਜਸਥਾਨ 'ਚ ਪਿਛਲੇ ਦਿਨੀ ਇੱਕ ਗੁਰਸਿੱਖ ਬੀਬੀ ਜੱਜ ਦਾ ਪੇਪਰ ਦੇਣ ਗਈ ਹੈ, ਅਜੇ 15 ਦਿਨ ਹੀ ਹੋਏ ਨੇ, ਉਹਨੂੰ ਉੱਥੇ ਜੱਜ ਦੇ ਪੇਪਰ 'ਚ ਨਹੀਂ ਵੜਨ ਦਿੱਤਾ। ਕਹਿੰਦੇ ਤੂੰ ਕੜਾ ਪਾਇਆ, ਕੜਾ ਲਾਹ ਕੇ ਆ। ਉਹ ਕਹਿੰਦੀ ਮੇਰਾ ਕਕਾਰ ਆ, ਮੈਂ ਨਹੀਂ ਲਾਹੁਣਾ। ਕਹਿੰਦੇ ਲਾਹੁਣਾ ਪੈਣਾ। ਨਹੀਂ ਵੜਨ ਦਿੱਤਾ, ਉਹ ਪੇਪਰ ਤੋਂ ਰਹਿ ਗਈ ਹੈ। ਰੌਲਾ ਪਿਆ ਉੱਤੇ ਬਾਅਦ 'ਚ। ਪਰ ਸਵਾਲ ਤਾਂ ਇਹ ਹੈ ਨਾ, ਇਹ ਬਿਹੇਵੀਅਰ ਹੁਣ ਕਿਉਂ ਉੱਠ ਰਿਹਾ ਹੈ, ਜਦੋਂ ਕਿ ਭਾਰਤ ਦੀ ਆਜ਼ਾਦੀ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ ਸਰਦਾਰਾਂ ਨੇ ਦਿੱਤੀਆਂ ਨੇ, ਪੰਜਾਬੀਆਂ ਨੇ ਦਿੱਤੀਆਂ। ਤੁਸੀਂ ਦੇਖੋ, 82% ਕੁਰਬਾਨੀਆਂ ਕੱਲੇ ਪੰਜਾਬੀਆਂ ਦੀਆਂ, ਇਹ ਕੋਈ ਛੋਟੀ ਗੱਲ ਹੈ? ਫਾਂਸੀਆਂ ਲੱਗਣ ਆਜ਼ਾਦੀ ਦੇ ਲਈ ਪੰਜਾਬੀ, ਕਾਲੇ ਪਾਣੀ ਜਾਣ ਪੰਜਾਬੀ ਸਰਦਾਰ। ਭਗਤ ਸਿੰਘ ਕੌਣ ਸੀ? ਕਰਤਾਰ ਸਿੰਘ ਸਰਾਭਾ ਕੌਣ ਸੀ? ਗਦਰੀ ਬਾਬੇ ਕੌਣ ਸੀ? ਔਰ ਅੱਜ ਜਿਹੜੇ ਆਰਐਸਐਸ ਦੀ ਮੋਦੀ ਨੇ ਤਾਰੀਫ ਕੀਤੀ ਆ ਉੱਥੇ 15 ਅਗਸਤ ਦੇ ਉੱਪਰ, 3 ਮਿੰਟ ਮੋਦੀ ਬੋਲਿਆ ਆਰਐਸਐਸ ਦੇ ਉੱਪਰ। ਉਸ ਆਰਐਸਐਸ ਨੇ ਕੀ ਕੀਤਾ ਆਜ਼ਾਦੀ ਲਈ? ਕੱਖ ਵੀ ਨਹੀਂ ਕੀਤਾ। ਗੱਲਾਂ ਤਾਂ ਇਹ ਵੱਡੇ ਪੱਧਰ ਤੇ ਸਾਹਮਣੇ ਆਈਆਂ ਕਿ ਇਹਨਾਂ ਦੇ ਵੀਰ ਸਾਵਰਕਰ ਜਿਹੜੇ ਆਰਐਸਐਸ ਵਾਲੇ ਸੀ, ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਉਹਨਾਂ ਨੇ, ਅੰਗਰੇਜ਼ਾਂ ਦੇ ਰਾਜ ਦੇ ਉਲਟਾ ਉਪਾਸਕ ਰਹੇ ਆ ਉਹ, ਵੀ ਤੁਸੀਂ ਤਾਂ ਜੀ ਬਹੁਤ ਵਧੀਆ ਰਾਜ ਕਰ ਰਹੇ ਹੋ। ਉਹਦੀ ਤਾਂ ਮੋਦੀ ਸਾਹਿਬ ਤਾਰੀਫ ਕਰਦੇ ਨੇ, ਤੇ 15 ਅਗਸਤ ਦੀ ਆਜ਼ਾਦੀ ਦੇ ਮੁੱਦੇ ਤੇ ਸਾਡੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਗਦਰੀ ਬਾਬੇ, ਉਹਨਾਂ ਦਾ ਜ਼ਿਕਰ ਕਿਉਂ ਨਹੀਂ ਕੀਤਾ ਮੋਦੀ ਸਾਹਿਬ ਨੇ?
ਆਰਐਸਐਸ ਨੂੰ ਤਾਂ ਅੱਗੇ ਰੱਖ ਲਿਆ, ਉਹਨਾਂ ਨੂੰ ਕਿਉਂ ਨਹੀਂ ਰੱਖਿਆ ਜਿਹੜੇ ਫਾਂਸੀਆਂ ਤੇ ਚੜ੍ਹੇ ਨੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ? ਇੱਥੋਂ ਸਪਸ਼ਟ ਰੂਪ 'ਚ ਗੱਲ ਪਤਾ ਲੱਗਦੀ ਹੈ ਕਿ ਧਾਰਮਿਕ ਘੱਟ ਗਿਣਤੀਆਂ ਦੇ ਪ੍ਰਤੀ ਇਹਨਾਂ ਦਾ ਵਿਵਹਾਰ ਕੀ ਆ, ਇਹਨਾਂ ਦਾ ਰਵੱਈਆ ਕੀ ਆ। ਬਸ ਇਸੇ ਕਰਕੇ ਮੈਂ ਬੋਲਿਆ, ਕਿਸੇ ਨਾਲ ਵੀ ਵਿਤਕਰਾ ਹੋਵੇ, ਅਨਿਆਂ ਹੋਵੇ ਤੇ ਬੇਇਨਸਾਫੀ ਹੋਵੇ, ਉਹਦੇ ਧਾਰਮਿਕ ਚਿੰਨ੍ਹਾਂ ਕਰਕੇ ਬਿਲਕੁਲ ਗਲਤ ਆ। ਕੱਲ੍ਹ ਨੂੰ ਕਿਸੇ ਹਿੰਦੂ ਭਰਾ ਨੂੰ ਤਿਲਕ ਲੱਗਾ ਹੋਣ ਕਰਕੇ ਕੋਈ ਕਿਤੇ ਵੜਨ ਨਾ ਦੇਵੇ, ਐਦਾਂ ਹੀ ਡਟ ਕੇ ਬੋਲਾਂਗੇ ਵੀ ਇਹ ਗਲਤ ਆ, ਇਹ ਧੱਕਾ। ਗੱਲ ਥੋੜ੍ਹਾ ਹੈਗੀ ਆ। ਧਾਰਮਿਕ ਭਾਈਚਾਰੇ ਵੱਖੋ ਵੱਖਰੇ ਨੇ, ਉਹ ਵਿਸ਼ਵਾਸ ਨੇ ਕਿ ਅੰਧ ਵਿਸ਼ਵਾਸ ਨੇ ਕੀ ਆ, ਉਹ ਸਵਾਲ ਵੱਖਰਾ ਹੈ, ਪਰ ਸਵਾਲ ਇਹ ਆ ਕਿਸੇ ਨਾਲ ਵਿਤਕਰਾ ਕੀਤਾ ਜਾਵੇ ਇਹ ਗਲਤ ਆ। ਹੁਣ ਜਿਹੜੀ ਅਗਲਾ ਮੁੱਦਾ ਹੈ, ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਕੇਜਰੀਵਾਲ ਨੂੰ ਆਉਣ ਵਾਲੇ ਦਿਨਾਂ 'ਚ ਵੱਡੇ ਮੁੱਦੇ ਤੇ ਸੰਮਣ ਨਿਕਲ ਸਕਦੇ ਨੇ। ਮਾਮਲਾ ਅਦਾਲਤ 'ਚ ਜਾ ਚੁੱਕਾ ਹੈ ਤੇ ਜਿਹੜੇ ਹਾਈ ਕੋਰਟ ਦੇ ਇੱਕ ਸੀਨੀਅਰ ਐਡਵੋਕੇਟ ਜਗਜੀਤ ਸਿੰਘ ਸਿੱਧੂ, ਉਹਨਾਂ ਨੇ ਮੁੱਦਾ ਚੱਕ ਲਿਆ। ਮੁੱਦਾ ਬੜਾ ਫਸਵਾਂ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮਈ 2022 ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਹੀ ਸਰਕਾਰ ਦਾ ਇੱਕ ਸਿਹਤ ਮੰਤਰੀ ਵਿਜੇ ਸਿੰਗਲਾ ਇਸ ਕਰਕੇ ਫੜਿਆ ਸੀ, ਜੇਲ੍ਹ ਭੇਜਿਆ ਸੀ ਵੀ ਇਹਨੇ ਕਰਪਸ਼ਨ ਕੀਤੀ ਹੈ, ਭ੍ਰਿਸ਼ਟਾਚਾਰ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਵੀਡੀਓ ਬਣਾ ਕੇ ਪਾਈ ਸੀ ਵੀ ਮੇਰੇ ਕੋਲ ਸਬੂਤ ਪਹੁੰਚੇ ਇਹਦੇ ਖਿਲਾਫ, ਇਕੱਲੇ ਮੇਰੇ ਕੋਲ ਪਹੁੰਚਿਆ, ਮੈਂ ਲੁਕੋ ਸਕਦਾ ਸੀ ਪਰ ਮੈਂ ਕਾਰਵਾਈ ਕਰ ਰਿਹਾ ਕਿਉਂਕਿ ਅਸੀਂ ਇਮਾਨਦਾਰ ਬੜੇ ਆ। ਉਦੋਂ ਹੀ ਕੁਝ ਲੋਕਾਂ ਨੇ ਕਿਹਾ ਸੀ ਵੀ ਐਮਪੀ ਦੀਆਂ ਵੋਟਾਂ ਸਿਰ ਤੇ ਨੇ, ਇਸੇ ਕਰਕੇ ਡਰਾਮਾ ਕੀਤਾ ਜਾ ਰਿਹਾ, ਤੇ ਉਹੀ ਸਾਬਤ ਹੋਇਆ। ਕੀ ਹੋਇਆ? ਉਹ ਕੇਸ ਚੱਲਿਆ ਅਦਾਲਤ 'ਚ ਤੇ ਹੁਣ ਆ ਐਂਡ ਤੇ ਆ ਕੇ ਪੁਲਿਸ ਨੇ ਅਦਾਲਤ ਦੇ ਵਿੱਚ ਕਲੋਜ਼ਰ ਰਿਪੋਰਟ ਫਾਈਲ ਕਰਤੀ। ਕਹਿੰਦੇ ਜੀ ਨਾ ਕੋਈ ਗਵਾਹ ਲੱਭਾ, ਨਾ ਕੋਈ ਸਬੂਤ ਲੱਭਾ, ਇਸ ਕਰਕੇ ਅਸੀਂ ਇਹਦੇ ਤੇ ਇਹ ਕੇਸ ਬੰਦ ਕਰਨਾ ਚਾਹੁੰਦੇ ਹਾਂ। ਵਾਹ ਬਈ ਵਾਹ! ਗਵਾਹ ਕੌਣ ਬਣਿਆ ਸੀ? ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ। ਉਹਨੇ ਕਿਹਾ ਸੀ ਵੀ ਸਾਨੂੰ ਸਬੂਤ ਮਿਲੇ ਨੇ। ਸਸਪੈਂਡ ਕਿਹਨੇ ਕੀਤਾ ਸੀ? ਮੁੱਖ ਮੰਤਰੀ ਨੇ। ਮੁੱਖ ਮੰਤਰੀ ਦੀ ਗਵਾਹੀ ਕਿਉਂ ਨਹੀਂ ਕਰਾਈ ਗਈ ਪਈ ਅਦਾਲਤ 'ਚ? ਕਿਉਂ ਨਹੀਂ ਗਏ ਮੁੱਖ ਮੰਤਰੀ ਗਵਾਹੀ ਦੇਣ ਆਪਦੇ ਮੰਤਰੀ ਖਿਲਾਫ? ਅੱਜ ਉਹ ਪਾਰਟੀ 'ਚ ਹੈ, ਉਸੇ ਤਰ੍ਹਾਂ ਉਹ ਐਮਪੀ ਹੈ, ਐਮਐਲਏ ਹੈ, ਸਭ ਕੁਝ ਹੈ, ਤੇ ਕਹਿੰਦੇ ਜੀ ਉਹ ਬਰੀ ਹੋ ਗਿਆ, ਬਰੀ ਹੋ ਗਿਆ। ਕਮਾਲ ਹੋ ਗਈ, ਐਡੀ ਛੇਤੀ ਤੁਸੀਂ ਉਹਨੂੰ ਕਲੀਨ ਚਿੱਟ ਕਿਵੇਂ ਦੇ ਸਕਦੇ ਹੋ? ਜਿਹੜੀ ਆਡੀਓ ਮੁੱਖ ਮੰਤਰੀ ਨੇ ਕਿਹਾ ਸੀ ਮੈਂ ਸੁਣੀ ਆ, ਸਬੂਤ ਪਹੁੰਚੇ, ਸਬੂਤ ਕਿੱਥੇ ਨੇ? ਮੁੱਖ ਮੰਤਰੀ ਨੇ ਪੁਲਿਸ ਨੂੰ ਉਹ ਸਬੂਤ ਕਿਉਂ ਨਾ ਦਿੱਤੇ ਜਿਹੜੇ ਉਹਨੇ ਆਪ ਵੇਖੇ ਸੀ, ਜਿਹਦੇ ਕਰਕੇ ਸਸਪੈਂਡ ਕੀਤਾ? ਜਾਂ ਮੁੱਖ ਮੰਤਰੀ ਫਿਰ ਕਵੇ ਨਾ ਵੀ ਮੈਂ ਬਿਨਾਂ ਸਬੂਤਾਂ ਤੋਂ ਐਵੇਂ ਹੀ ਸਸਪੈਂਡ ਕਰ ਦਿੰਦਾ ਹੁੰਦਾ ਤੇ ਅਸੀਂ ਛੁਰਲੀਆਂ ਛੱਡਨੇ ਹੁੰਦੇ ਆ, ਫਿਰ ਤਾਂ ਗੱਲ ਹੋਈ। ਕੇਜਰੀਵਾਲ ਨੇ ਵੀਡੀਓ ਪਾਈ ਸੀ ਵੀ ਮੈਂ ਵੀ ਉਹ ਸਭ ਕੁਝ ਵਾਚਿਆ ਤੇ ਅਸੀਂ ਫਿਰ ਹੁਣ ਰਲ ਕੇ ਇੱਕ ਵੱਡਾ ਫੈਸਲਾ ਕਰ ਰਹੇ ਹਾਂ।
ਤੇ ਕੇਜਰੀਵਾਲ ਨੂੰ ਵੀ ਸੰਮਣ ਕੀਤੇ ਜਾ ਰਹੇ ਆ ਤੇ ਭਗਵੰਤ ਮਾਨ ਨੂੰ ਵੀ, ਤੇ ਤੁਸੀਂ ਗਵਾਹੀ ਕਿਉਂ ਨਹੀਂ ਦਿੱਤੀ ਅਦਾਲਤ 'ਚ? ਤੁਹਾਡੇ ਮੰਤਰੀ ਨੂੰ ਪੁਲਿਸ ਕਿਵੇਂ ਕਲੀਨ ਚਿੱਟ ਦੇ ਗਈ ਅਦਾਲਤ 'ਚ ਆ ਕੇ? ਤੁਸੀਂ ਪੁਲਿਸ ਦੇ ਕੋਲ ਉਹ ਸਬੂਤ, ਉਹ ਸਾਰਾ ਕੁਝ ਕਿਉਂ ਨਹੀਂ ਪਹੁੰਚਾਇਆ ਜੋ ਤੁਹਾਨੂੰ ਮਿਲਿਆ ਸੀ? ਸਵਾਲ ਹੈ ਕਿ ਨਾ ਹੈ? ਸਵਾਲ ਵੱਡਾ ਹੈ। ਹੁਣ ਉਹ ਦੁਬਾਰਾ ਕੇਸ ਜਿਹੜਾ ਉਹ ਖੋਲ੍ਹ ਲਿਆ ਐਡਵੋਕੇਟ ਜਗਜੀਤ ਸਿੰਘ ਸਿੱਧੂ ਹੋਰਾਂ ਨੇ। ਉਹ ਕਹਿੰਦੇ ਅਸੀਂ ਮੁੱਖ ਮੰਤਰੀ ਨੂੰ ਸੰਮਣ ਭੇਜਾਂਗੇ, ਕੇਜਰੀਵਾਲ ਨੂੰ ਭੇਜਾਂਗੇ, ਕਟਹਿਰੇ 'ਚ ਸੱਦਾਂਗੇ ਵੀ ਇੱਥੇ ਆ ਕੇ ਦੱਸੋ ਉਹ ਕਿਹੜੇ ਸਬੂਤ ਸੀ ਜਿਨ੍ਹਾਂ ਤੇ ਤੁਸੀਂ ਸਸਪੈਂਡ ਕੀਤਾ ਤੇ ਹੁਣ ਤੁਸੀਂ ਅਦਾਲਤ 'ਚ ਨਹੀਂ ਦਿੱਤੇ। ਸਵਾਲ ਤਾਂ ਹੈ ਯਾਰ। ਹੁਣ ਇਸ ਮਾਮਲੇ 'ਚ ਇੱਕ ਵੱਡਾ ਰੌਲਾ ਪਿਆ। ਉਹ ਜਿਹੜੀ ਆਡੀਓ ਕਲਿੱਪ ਸੀ, ਉਹ ਜਦੋਂ ਜਾਂਚ ਹੋਣ ਲਈ ਜਿਹੜੀ FSL ਦੇ ਵਿੱਚ ਗਈ, ਫੋਰੈਂਸਿਕ ਸਾਇੰਸ ਲੈਬੋਰੇਟਰੀ 'ਚ, ਤਾਂ ਉੱਥੇ ਰੌਲਾ ਪੈ ਗਿਆ। ਜਿਹੜੀ ਸਹਾਇਕ ਡਾਇਰੈਕਟਰ ਸੰਦੀਪ ਕੌਰ ਹੈ, ਉਹਨੇ ਡਾਇਰੈਕਟਰ ਤੇ ਕੇਸ ਕਰਤਾ। ਉਹ ਭਾਈ, ਉਹ ਕੇਸ ਦਰਜ ਹੋ ਗਿਆ। ਉਹ ਕਹਿੰਦੀ ਮੇਰੇ ਕੋਲ ਆਇਆ ਸੀ ਇਹ ਸੈਂਪਲ ਵੀ ਇਹ ਮੰਤਰੀ ਦੀ ਆਵਾਜ਼ ਅਸਲੀ ਹੈ ਕਿ ਨਕਲੀ ਹੈ, ਇਹ ਚੈੱਕ ਕਰਨ ਲਈ। ਕਹਿੰਦੀ ਜਦੋਂ ਮੈਂ ਉਹ ਚੈੱਕ ਕਰਕੇ ਰਿਪੋਰਟ ਬਣਾਈ ਤੇ ਮੈਂ ਸੀਲ ਬੰਦ ਕਰਕੇ ਜਦੋਂ ਰਿਪੋਰਟ ਭੇਜਣ ਲੱਗੀ ਪੁਲਿਸ ਨੂੰ, ਤੇ ਡਾਇਰੈਕਟਰ ਜਿਹੜੇ ਆ ਸਾਡੇ, ਉਹ ਆ ਕੇ ਮੈਨੂੰ ਕਹਿੰਦੇ ਵੀ ਰਿਪੋਰਟ ਖੋਲ੍ਹੋ, ਉਹ ਮੈਨੂੰ ਦਿਓ ਤੇ ਨਾਲੇ ਆਪਦੀਆਂ ਸੀਲਾਂ ਦਿਓ, ਮੋਹਰਾਂ ਦਿਓ। ਕਹਿੰਦੀ ਮੈਂ ਕਿਹਾ ਵੀ ਨਾ, ਮੈਂ ਰਿਪੋਰਟ ਬਣਾਈ ਆ, ਮੈਂ ਸੀਲ ਬੰਦ ਕਰਤੀ, ਭੇਜਦੇ ਆ। ਕਹਿੰਦੀ ਮੇਰੇ ਨਾਲ ਇਹਨਾਂ ਦਾ ਝਗੜਾ ਹੋਇਆ, ਝਗੜਾ ਹੋ ਕੇ ਮੈਨੂੰ ਇਹਨਾਂ ਨੇ ਜਾਤੀ ਸੂਚਕ ਗਾਲਾਂ ਕੱਢੀਆਂ। ਹੁਣ ਉਹ ਡਾਇਰੈਕਟਰ ਤੇ ਤਾਂ ਕੇਸ ਦਰਜ ਹੋ ਗਿਆ, ਉਹਨੇ ਕਰਾਇਆ ਰੌਲਾ ਪਾ ਕੇ। ਉਹ ਕਹਿੰਦੀ ਮੇਰੇ ਤੋਂ ਇਹ ਮੋਹਰਾਂ ਕਿਉਂ ਮੰਗਦਾ ਸੀ, ਇਹਨੇ ਕੀ ਕਰਨਾ ਸੀ? ਤੁਸੀਂ ਸਿਆਣੇ ਹੋ, ਤੁਸੀਂ ਦੱਸ ਦਿਓ ਕੀ ਕਰਨਾ ਹੋ ਸਕਦਾ। ਵੇਖਣੀਆਂ ਹੋਣਗੀਆਂ ਉਹਨੇ ਮੋਹਰਾਂ, ਮੱਥਾ ਟੇਕਣਾ ਹੋਣਾ। ਇਹ ਤਾਂ ਗੱਲ ਹੋ ਨਹੀਂ ਸਕਦੀ। ਮੋਹਰਾਂ ਲੈ ਕੇ ਸੀਲ ਦੁਬਾਰਾ ਲਾਉਣੀ ਹੋ ਸਕਦੀ ਹੈ। ਮਾਮਲਾ ਉੱਠ ਖੜਿਆ। ਕੇਸ ਅਜੇ ਉਹਦੇ ਤੇ ਜਾਤੀ ਸੂਚਕ ਗਾਲਾਂ ਦਾ ਹੀ ਇਕੱਲਾ ਹੋਇਆ, ਪਰ ਇਹ ਮਾਮਲੇ ਤੇ ਰੌਲਾ ਅਜੇ ਪੈਣਾ। ਉਹ ਕਿਉਂ ਮੋਹਰਾਂ ਮੰਗਦਾ ਸੀ? ਡਾਇਰੈਕਟਰ ਨੂੰ ਕਿਹਨੇ ਕਿਹਾ ਸੀ ਵੀ ਰਿਪੋਰਟ ਦੇਖ ਜਿਹੜੀ ਉਹਨੇ ਬਣਾਈ ਹੈ, ਕੀ ਬਣਾਈ ਹੈ, ਤੇ ਮੋਹਰਾਂ ਲੈ ਕੇ ਦੁਬਾਰਾ ਸੀਲ ਪੱਟ ਕੇ ਲਾਉਣੀ ਹੈ, ਕੀ ਕਰਨਾ ਸੀ? ਇਹ ਸਵਾਲ ਹੈ। ਰਿਟਾਇਰ ਹੋ ਗਿਆ ਉਹ ਡਾਇਰੈਕਟਰ ਅਵਿਨਾਸ਼ ਕਾਲੀਆ, ਤੇ ਰਿਟਾਇਰਮੈਂਟ ਤੋਂ ਬਾਅਦ ਹੁਣ ਫਸ ਗਿਆ। ਹੁਣ ਕਿਹਨੂੰ ਕਿਹਨੂੰ ਫਸਾਏਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਦੀ ਜਵਾਬਦੇਹੀ ਇੱਥੇ ਹੋ ਜਾਣੀ ਹੈ। ਤੇ ਉਹ ਜ਼ੀਰੋ ਟੋਲਰੈਂਸ ਸੀ ਜਿਹੜੀ ਇਮਾਨਦਾਰਾਂ ਦੀ, ਉਹ ਹੁਣ ਸਾਹਮਣੇ ਆ ਜਾਣੀ ਹੈ। ਤੁਸੀਂ ਇਹ ਸਭ ਕੁਝ ਨੂੰ ਕਿਵੇਂ ਦੇਖਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ।